ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਜੀ, ਸਤਿਗੁਰ ਸਵਾਮੀ ਜੀ
ਮਹਾਰਾਜ ਕੀ ਜੈ।
ਅੱਜ ਸਵਾਮੀ ਦੀ ਕੁਟੀਆ ਦੇ ਵਿੱਚ ਪਹੁੰਚੇ ਹੋ ਤੁਸੀਂ, ਕਲਸ਼ ਯਾਤਰਾ ਲੈਣ ਆਏ ਹੋ, ਇਹ ਕਿਸ ਉਪਲਕਸ਼ ਦੇ ਵਿੱਚ ਹੈ?
ਇਹ ਜੀ ਅਸੀਂ ਭਾਗਵਤ ਕਰਵਾ ਰਹੇ ਹਾਂ ਪਿਤਰਾਂ ਕੇ ਉਪਲਕਸ਼।
ਕਿੱਥੇ ਜੀ?
ਇਹ ਪਰਸ਼ੁਰਾਮ ਮੰਦਿਰ 'ਚ।
ਜੀ।
ਹਾਂਜੀ।
ਕਦੋਂ ਹੈ ਇਹ ਕਲਸ਼ ਯਾਤਰਾ?
ਸਿੰਘਪੁਰਾ ਰੋਡ, ਪਰਸ਼ੁਰਾਮ ਮੰਦਿਰ। ਕੱਲ ਤੇ ਅਠਾਰਾਂ ਤਾਰੀਖ ਤੇ ਸ਼ੁਰੂ ਹੈ।
ਜੀ।
ਤਿੰਨ ਵਜੇ ਤੇ ਸਾਢੇ ਛੇ ਵਜੇ ਤੱਕ।
ਇਹ ਕਿੰਨੇ ਦਿਨ ਚੱਲੂਗੀ?
ਇਹ ਇੱਕ ਹਫਤਾ ਚੱਲੂਗੀ।
ਇੱਕ
ਪੱਚੀ ਨੂੰ ਪੱਚੀ ਨੂੰ ਇਸਕਾ ਸਮਾਪਨ ਹੈ।
ਜੀ।
ਹਾਂਜੀ।
ਇਹ ਕਥਾ ਕੌਣ ਕਰਨਗੇ?
ਇਹ ਖੇਮਚੰਦ ਸ਼ਾਸਤਰੀ।
ਜੀ, ਟਾਈਮਿੰਗ ਕੀ ਰਹੂਗੀ ਇਹਦੀ?
ਟਾਈਮਿੰਗ ਹੋਈ ਤਿੰਨ ਤੋਂ ਸਾਢੇ ਛੇ।
ਤਿੰਨ ਤੋਂ ਸਾਢੇ ਛੇ।
ਹਾਂਜੀ।
ਜੀ, ਸੋ ਉਸ ਤੋਂ ਬਾਅਦ ਸਾਢੇ ਛੇ ਤੋਂ ਬਾਅਦ ਕੀ ਮਤਲਬ ਕਿ ਪ੍ਰੋਗਰਾਮ ਹੋਇਆ ਕਰੂਗਾ?
ਬਸ ਕੀਰਤਨ ਤਾਂ ਜਦੀ ਵਿੱਚੇ ਹੋ ਜਾਂਦਾ, ਬਾਅਦ ਮਾ ਭੋਗ ਵੰਡ ਕੇ ਆਪਣਾ ਲੈ ਕੇ ਸਮਾਪਤੀ ਹੋ ਜਾਂਦੀ।
ਜੀ।
ਫੇਰ ਆਈ ਜਾਂਦੇ ਅਗਲੇ ਦਿਨ, ਫੇਰ ਸਾਢੇ ਤਿੰਨ ਵਜੇ, ਤਿੰਨ ਵਜੇ ਸ਼ੁਰੂ ਹੋ ਜਾਂਦੀ।
ਜੀ।
ਉਹਨੇ ਹਵਨ ਕਾ ਸਵੇਰੇ ਪੂਜਨ ਕਰਾਉਣਾ ਹੈ।
ਜੀ।
ਉਹਦਾ ਸ਼ਾਮ ਨੂੰ ਉਸੇ ਦਾ ਪ੍ਰਸਾਦ ਹੁੰਦਾ ਹੈ।
ਜੀ।
ਉਹਦੀ ਆਪਣੀ ਮਰਜ਼ੀ ਹੈ, ਪ੍ਰਸਾਦ ਜੋ ਮਰਜ਼ੀ ਤੇ ਕਰੇ, ਇੰਤ- ਉਹਦਾ ਇੰਤਜ਼ਾਮ ਹੈ।
ਜੀ।
ਹਾਂ, ਚਾਹੇ ਉਹ ਖੀਰ ਦਾ ਕਰੇ, ਚਾਹੇ ਪੂੜਿਆਂ ਦਾ ਕਰੇ, ਚਾਹੇ ਕੜੀ ਚੌਲ ਦਾ ਕਰੇ, ਅਲੱਗ-ਅਲੱਗ ਦਿਨ ਦਾ ਅਲੱਗ-ਅਲੱਗ ਅਲੱਗ-ਅਲੱਗ ਪ੍ਰਸਾਦ ਹੁੰਦਾ ਹੈ।
ਜੀ। ਅਲੱਗ-ਅਲੱਗ ਪ੍ਰਸ਼ਾਦ ਹੋਊ। ਜੀ, ਸੋ ਜਿਹੜਾ ਭੰਡਾਰਾ ਹੈ?
ਇਸ ਤਰ੍ਹਾਂ। ਭੰਡਾਰਾ ਪੱਚੀ ਤਰੀਕ ਨੂੰ ਹੋਊਗਾ।
ਪੱਚੀ ਤਰੀਕ ਨੂੰ ਹੋਊਗਾ ਜੀ।
ਸਾਂਝਾ ਭੰਡਾਰਾ ਹੈ।
ਓਕੇ ਜੀ।
ਉਹਦੇ ਮਾ ਖੀਰ ਹੈ, ਦਾਲ ਹੈ, ਚੌਲ ਹੈ, ਲ- ਰੋਟੀ ਹੈ।
ਜਿਹੜਾ ਭੰਡਾਰਾ ਹੋਵੇਗਾ, ਉਹ ਮਤਲਬ ਕਿ ਉਹਦਾ ਟਾਈਮ ਕੀ ਹੈ?
ਉਹਦਾ ਟਾਈਮ ਹੋਊਗਾ ਵਜੇ ਹਵਨ ਤੇ ਬਾਅਦ ਬਾਰਾਂ।
ਕਥਾ- ਹਾਂ, ਪਹਿਲਾਂ ਕਥਾ ਦਾ।
ਪ- ਪ- ਪਹਿਲਾਂ ਹਵਨ ਹੋਊਗਾ, ਹਵਨ ਤੇ ਬਾਅਦ ਭੰਡਾਰਾ ਹੋਊਗਾ।
ਹਾਂਜੀ। ਜੀ।
ਭੰਡਾਰਾ ਜਬ ਗਿਆਰਾਂ ਬਾਰਾਂ ਵਜੇ ਸ਼ੁਰੂ ਹੋ ਜਾਊਗਾ।
ਜੀ।
ਹਾਂਜੀ, ਜਦ ਤੱਕ ਚੱਲੂਗਾ ਪ੍ਰਭੂ ਇੱਛਾ ਹੈ।
ਵਾਹ ਜੀ ਵਾਹ। ਬੋਲੋ ਸਵਾਮੀ ਜੀ
ਜੀ ਮਹਾਰਾਜ ਕੀ ਜੈ। ਵੱਧ ਤੇ ਵੱਧ ਸੰਗਤ ਪਹੁੰਚਣੀ ਚਾਹੀਦੀ ਹੈ ਔਰ ਭਗਵਾਨ ਪਰਸ਼ੁਰਾਮ ਜੀ ਦੀ ਕਿਰਪਾ ਦੇ ਸਭ ਕੁਝ ਹੋ ਜਾਣਾ।
ਜੀ। ਹਾਂਜੀ ਪੰਡਤ ਜੀ, ਖੇਮਰਾਜ ਜੀ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਜੀ, ਰਾਧੇ ਰਾਧੇ।
ਰਾਧੇ ਰਾਧੇ।
ਜੈ ਸ਼੍ਰੀ ਕ੍ਰਿਸ਼ਨ।
ਸੋ ਕਲਸ਼ ਯਾਤਰਾ ਕੱਢਣ ਜਾ ਰਹੇ ਹੈ ਸਤਿਗੁਰ ਸਵਾਮੀ ਜੀ ਦੀ ਕੁਟੀਆ ਦੇ ਵਿੱਚੋਂ, ਸੋ ਇਹ ਕੀ ਉਪਲਕ ਕਿਹੜੇ ਉਪਲਕਸ਼ ਦੇ ਵਿੱਚ ਹੈ? ਮਤਲਬ ਕਿ ਕਥਾ ਵੀ ਤੁਸੀਂ ਕਰ ਰਹੇ ਹੋ ਕੱਲ ਤੋਂ ਜਿਹੜੀ ਸ਼ੁਰੂ ਹੋ ਰਹੀ ਹੈ।
ये कल से पितृपक्ष प्रारंभ हो रहा है, तो सभी के घर में कोई ना कोई पितरों में किसी न किसी प्रकार की परेशानी रहती है, पितृ रुष्ट रहते हैं। तो पितरों को प्रसन्न करने के लिए, यदि पितृ प्रसन्न रहेंगे तो सभी के घर में सुख शांति, आयु, आरोग्य, ऐश्वर्य आदि बना रहेगा। तो पितृ प्रसन्न करने के लिए पितृपक्ष में कल से साप्ताहिक श्रीमद् भागवत महापुराण कथा प्रारंभ हो रही है और उसी उपलक्ष्य में आज ये कलश यात्रा हम प्रारंभ कर रहे हैं। तो यहाँ से कलश यात्रा प्रारंभ करके जाएगी और कथा स्थल भगवान परशुराम मंदिर में जाकर के वहाँ पर विश्राम लेगी।
ਜੈ ਸ਼੍ਰੀ
जय श्री राम।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜੋ ਕਲਸ਼ ਯਾਤਰਾ ਹੈ?
ਭਗਵਾਨ ਜੀ ਨੇ ਕਿਰਪਾ ਕਰੀ ਹੈ ਕਿ ਪਿਤਰ ਪੱਖ ਦੇ ਵਿੱਚ ਸ਼੍ਰੀਮਦ ਭਾਗਵਤ ਕਥਾ ਪੰਡਤ ਜੀ ਦੁਆਰਾ ਬਹੁਤ ਹੀ, ਜੋ ਉਹਨਾਂ ਦਾ ਕੰਠ ਬਹੁਤ ਮਧੁਰ ਹੈ, ਬਾਣੀ ਬਹੁਤ ਮਧੁਰ ਹੈ ਤੇ ਸ਼ਾਸਤਰਾਂ ਦੇ ਪਕੜ ਬਹੁਤ ਹੈ ਇਹਨਾਂ ਦੀ।
ਇਹਨਾਂ ਦੁਆਰਾ ਕਥਾ ਸ਼੍ਰੀਮਦ ਭਾਗਵਤ ਪੁਰਾਣ ਜੀ ਦੀ ਪਰਸ਼ੁਰਾਮ ਮੰਦਿਰ ਵਿੱਚ ਹੋਣ ਜਾ ਰਹੀ ਹੈ, ਜੋ ਅਠਾਰਾਂ ਤਰੀਕ ਤੋਂ ਸ਼ੁਰੂ ਹੋ ਕੇ ਪੱਚੀ ਤੱਕ ਚੱਲੇਗੀ। ਉਸੇ ਉਪਲਕਸ਼ ਅੱਜ ਕਲਸ਼ ਯਾਤਰਾ ਸਵਾਮੀ ਜੀ ਮਹਾਰਾਜ ਦੇ ਦਰਬਾਰ 'ਚ ਆਈ ਹੈ। ਇੱਥੋਂ ਉਹਨਾਂ ਦੇ ਕਿਰਪਾ ਨਾਲ ਗੰਗਾ ਮਈਆ ਉਰੇ ਬਿਰਾਜਮਾਨ ਨੇ, ਉਹਦੇ 'ਚੋਂ ਕਲਸ਼ ਲੈ ਕੇ ਫਿਰ ਉਹ ਕਲਸ਼ ਦੀ ਪੂਜਨ ਕਰਕੇ ਉੱਥੇ ਸਥਾਪਿਤ ਕਰੇ ਜਾਣਗੇ। ਇਸੇ ਉਪਲਕਸ਼ ਇਹ ਯਾਤਰਾ ਹੋ ਰਹੀ ਹੈ। ਮੇਰੀ ਕਾਮਨਾ ਹੈ ਕਿ ਸਾਰਿਆਂ ਲਈ ਇਹ ਯਾਤਰਾ ਮੰਗਲਮੈ ਹੋਵੇ ਤੇ ਕਥਾ ਦਾ ਸਾਰੇ ਲੋਕ ਸਰਵਣ ਕਰਨ ਤੇ ਲਾਭ ਉਠਾਉਣ।
ਮੇਰੇ ਕੋਲੋਂ ਆਇਆ ਨਾ ਗਿਆ ਸਵਾਮੀ ਜੀ ਤੇਰੀ ਕੁਟੀਆ ਮੇ, ਮੇਰੇ ਕੋਲੋਂ ਆਇਆ ਨਾ ਗਿਆ। ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਆ ਹਾਥ ਮੇਰੇ ਗੰਗਾ ਜਲ ਗੜਵਾ, ਹਾਥ ਮੇਰੇ ਗੰਗਾ ਜਲ ਗੜਵਾ। ਸਵਾਮੀ ਜੀ ਤੇਰੀ ਕੁਟੀਆ ਮੇ ਚਰਨ ਧੁਲਾਇਆ ਨਾ ਗਿਆ। ਸਵਾਮੀ ਜੀ ਤੇਰੀ ਕੁਟੀਆ ਮੇ ਚਰਨ ਧੁਲਾਇਆ ਨਾ ਗਿਆ। ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਗੁਰੂ ਜੀ ਤੇਰੀ ਕੁਟੀਆ ਮੇ ਮੇਰੇ ਕੋਲੋਂ ਆਇਆ ਨਾ ਗਿਆ। ਸਵਾਮੀ ਜੀ ਤੇਰੀ ਕੁਟੀਆ ਮੇ ਮੇਰੇ ਕੋਲੋਂ ਆਇਆ ਨਾ ਗਿਆ। ਹੱਥ ਮੇਰੇ ਵਿੱਚ ਭਗਵਾ ਚੋਲਾ, ਹੱਥ ਮੇਰੇ ਵਿੱਚ ਭਗਵਾ ਚੋਲਾ, ਹੱਥ ਮੇਰੇ ਵਿੱਚ ਭਗਵਾ ਚੋਲਾ, ਹੱਥ ਮੇਰੇ ਵਿੱਚ ਭਗਵਾ ਚੋਲਾ। ਸਵਾਮੀ ਜੀ ਤੇਰੀ ਕੁਟੀਆ ਮੇ ਚੋਲਾ ਪਹਿਨਾਇਆ ਨਾ ਗਿਆ। ਸਵਾਮੀ ਜੀ ਤੇਰੀ ਕੁਟੀਆ ਮੇ ਚੋਲਾ ਪਹਿਨਾਇਆ ਨਾ ਗਿਆ। ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਸਵਾਮੀ ਜੀ ਤੇਰੀ ਕੁਟੀਆ ਮੇ ਮੇਰੇ ਕੋਲੋਂ ਆਇਆ ਨਾ ਗਿਆ। ਸਵਾਮੀ ਜੀ ਤੇਰੀ ਕੁਟੀਆ ਮੇ ਮੇਰੇ ਕੋਲੋਂ ਆਇਆ ਨਾ ਗਿਆ। ਹੱਥ ਮੇਰੇ ਵਿੱਚ ਫੁੱਲਾਂ ਵਾਲੀ ਟੋਕਰੀ, ਹੱਥ ਮੇਰੇ ਵਿੱਚ ਫੁੱਲਾਂ ਵਾਲੀ ਮਾਲਾ। ਗੁਰੂ ਜੀ ਤੇਰੀ ਕੁਟੀਆ ਮੇ ਹਾਰ ਚੜਾਇਆ ਨਾ ਗਿਆ। ਗੁਰੂ ਜੀ ਤੇਰੀ ਕੁਟੀਆ ਮੇ ਹਾਰ ਚੜਾਇਆ ਨਾ ਗਿਆ। ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਗੁਰੂ ਜੀ ਤੇਰੀ ਕੁਟੀਆ ਮੇ ਮੇਰੇ ਕੋਲੋਂ ਆਇਆ ਨਾ ਗਿਆ।
ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਅਮਰਜੀਤ ਜੀ ਤੇਰੀ ਕੁਟੀਆ ਮੇ ਮੇਰੇ ਕੋਲ ਆਇਆ ਨਾ ਗਿਆ, ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ, ਮੈਂ ਗੁਨਾਹਾਰ ਬੜੀ ਦਰਸ਼ਨ ਪਾਇਆ ਨਾ ਗਿਆ। ਆ ਹਾਥ ਮੇਰੇ ਗੰਗਾ ਜਲ ਗੜਵਾ, ਹਾਥ ਮੇਰੇ ਗੰਗਾ ਜਲ ਗੜਵਾ, ਸਵਾਮੀ ਜੀ ਤੇਰੀ ਕੁਟੀਆ। ਰਾਮ ਜੈ ਜੈ ਰਾਮ, ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ ਕੀ ਜੈ। ਮਾਈ ਜਗਤੀਆਂ ਕੀ ਜੈ।